ਗੱਲ ਹੁਣ ਹਵਾ ਦੇ ਫਲੋ ਦੀ ਕਰਦੇ ਹੈਗੇ ਆ। ਫੈਨ ਵੇਖੋ ਤੁਸੀਂ ਬੰਦ ਹੈ ਛੱਤ ਵਾਲਾ, ਤੇ ਇਧਰਲੇ ਬੰਨੇ ਸਾਹਮਣੇ ਦੀਵਾਰ ਤੇ ਪਿਆ ਕੱਪੜਾ ਵੀ ਪੂਰਾ ਹਵਾ ਦੇ ਵਿੱਚ ਝੂਲਦਾ ਪਿਆ। ਬੈੱਡ ਸ਼ੀਟ ਵੀ ਦੇਖੋ ਹਵਾ ਦੇ ਨਾਲ ਪੂਰੀ ਹਿਲਦੀ ਪਈ ਹੈ। ਹਵਾ ਦਾ ਫਲੋ ਪੂਰਾ ਵੱਧ ਚੁੱਕਾ।
ਅੱਜ ਆਪਾਂ ਜਾ ਰਹੇ ਹਾਂ ਪਿੰਡ ਫੱਤਾਬੋਹੜਾਂ, ਗੁਰਭੇਜ ਸਿੰਘ ਫੌਜੀ ਏ, ਤੇ ਵੀਰ ਨੇ ਕੱਲ ਪਰਸੋਂ ਆਪਾਂ ਨੂੰ ਫੋਨ ਕੀਤਾ ਸੀ ਵੀ ਕਹਿੰਦਾ ਵੀ ਆਪਣੇ ਕੋਲ ਹਾਇਰ ਕੰਪਨੀ ਦਾ Ac ਲੱਗਾ ਹੋਇਆ। Ac ਦੇ ਵਿੱਚ ਪ੍ਰੋਬਲਮ ਇਹ ਆ ਰਹੀ ਹੈ ਵੀ Ac ਸਹੀ ਤਰੀਕੇ ਨਾਲ ਕੂਲਿੰਗ ਨਹੀਂ ਕਰਦਾ ਹੈਗਾ, ਤੇ ਕਈ ਵਾਰੀ ਨਾ ਆਵਾਜ਼ ਇੰਨੀ ਜ਼ਿਆਦਾ ਕਰਨ ਲੱਗ ਪੈਂਦਾ ਆਊਟਡੋਰ ਵੀ ਜਿਵੇਂ ਕੋਈ ਬੰਬ ਫਟ ਜਾਣਾ ਹੋਵੇ। ਤੇ ਅੱਜ ਆਪਾਂ ਵੀਰ ਦਾ Ac check ਕਰਨ ਵਾਸਤੇ ਜਾ ਰਹੇ ਹਾਂ, ਵੇਖਦੇ ਹਾਂ Ac ਦੇ ਵਿੱਚ ਕੀ ਫਾਲਟ ਨਿਕਲਦਾ। ਬਾਕੀ ਜਿਹੜੇ ਵੀਰਾਂ ਦੇ Ac ਲੱਗੇ ਹੋਏ ਆ, ਉਹਨਾਂ ਨੂੰ ਰਿਕੁਐਸਟ ਹੈ ਵੀ ਜਿਨ੍ਹਾਂ ਨੇ Ac ਦਾ ਕੰਮ ਕਰਵਾਉਣਾ ਹੈ, ਮੰਨ ਲਓ ਜੇ ਕੋਈ ਸਰਵਿਸ ਕਰਵਾਉਣੀ ਆ, ਤੇ ਇਹਨਾਂ ਦਿਨਾਂ ਦੇ ਵਿੱਚ ਸਰਵਿਸਾਂ ਕਰਵਾ ਲਵੋ, ਕਿਉਂਕਿ ਸੀਜ਼ਨ ਦੇ ਵਿੱਚ ਆਪਣੇ ਕੋਲ ਇੰਨੇ ਟਾਈਮ ਦੀ ਦਿੱਕਤ ਹੋ ਜਾਂਦੀ ਆ। ਜਿੱਥੋਂ ਵੀ ਕੋਈ ਵੀਰ ਆਪਾਂ ਨੂੰ ਵੇਖ ਰਿਹਾ ਹੈਗਾ ਤੇ ਜਦੋਂ ਮਰਜ਼ੀ ਆਪਾਂ ਨੂੰ ਫੋਨ ਕਰ ਲੈਣਾ ਤੇ ਆਪਾਂ ਹਾਜ਼ਰ ਹੋ ਜਾਵਾਂਗੇ।
ਪਹੁੰਚ ਚੁੱਕੇ ਆਪਾਂ ਵੀਰ ਦੇ ਘਰ, ਤੇ ਇਹ ਲੱਗਿਆ ਹੋਇਆ ਹਾਇਰ ਕੰਪਨੀ ਦਾ Ac। Ac ਦੀ ਪਾਈਪ ਜਿਹੜੀ ਹੈ ਅੰਡਰਗਰਾਉਂਡ ਹੈਗੀ ਆ, ਤੇ Ac ਦੇ ਵਿੱਚੋਂ ਨਾ ਹਵਾ ਦਾ ਕੋਈ ਫਲੋ ਖਾਸ ਨਹੀਂ ਆ ਰਿਹਾ ਹੈਗਾ, ਤੇ ਖੱਬੇ ਬੰਨੇ Ac ਦੇ ਵਿੱਚੋਂ ਪਾਣੀ ਵੀ ਲੀਕ ਹੁੰਦਾ। ਇੱਕ ਬੰਨੇ ਹਵਾ ਆਉਂਦੀ ਆ, ਵਿੱਚੋਂ ਘਰੋਂ ਨਹੀਂ ਆਉਂਦੀ, ਤੇ ਸਾਈਡਾਂ ਤੋਂ ਵੀ ਥੋੜ੍ਹੀ ਥੋੜ੍ਹੀ ਆ ਰਹੀ ਹੈਗੀ ਹੈ। ਹੁਣ ਆਪਾਂ Ac ਨੂੰ ਖੋਲ੍ਹ ਕੇ, ਨੈਟ ਖੋਲ੍ਹ ਕੇ ਨਹੀਂ ਚੈੱਕ ਕਰਦੇ ਹਾਂ, ਤੇ ਜਿਹੜਾ ਇਹਦਾ ਕੋਇਲ ਹੈ ਬਾਹਰਲੇ ਬੰਨੇ ਤੋਂ ਬਿਲਕੁਲ ਸਾਫ਼ ਹੀ ਲੱਗ ਰਿਹਾ ਹੈਗਾ, ਵੀ ਇੱਦਾਂ ਲੱਗਦਾ ਨਹੀਂ ਕੋਈ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਹੋਵੇਗੀ। ਪਰ ਇਹਦੇ ਟੌਪ ਕਵਰ ਆਪਾਂ ਉਤਾਰ ਕੇ ਚੈੱਕ ਕਰਦੇ ਹਾਂ ਕੀ ਦਿੱਕਤ ਨਿਕਲਦੀ ਇਹਦੇ ਵਿੱਚ। ਜਿਹੜੇ Ac ਦੀ ਪਾਈਪ ਅੰਡਰਗਰਾਉਂਡ ਪਈ ਹੁੰਦੀ ਹੈ ਨਾ, ਤੇ ਇੱਧਰਲੇ ਬੰਨੇ ਪਾਈਪ ਹੁੰਦੀ ਆ ਨਾਲ ਨਾਲ ਲੱਗੀ ਕੰਧ ਦੇ, ਇੱਧਰਲੇ ਬੰਨੇ ਮੋਇਸਚਰ ਬਣਨ ਲੱਗ ਪੈਂਦਾ ਜੇਕਰ ਇਹਦੀ ਸਹੀ ਤਰੀਕੇ ਨਾਲ ਸਰਵਿਸ ਨਾ ਹੋਵੇ। ਤੇ ਇਹੀ ਹਾਲ ਬਣ ਰਿਹਾ ਵੀ ਮੈਂ ਤੁਹਾਨੂੰ ਕਿਹਾ ਵੀ ਖੱਬੇ ਬੰਨੇ Ac ਦਾ ਪਾਣੀ ਲੀਕ ਹੁੰਦਾ, ਤੇ ਤੁਸੀਂ ਦੇਖੋ ਵੀ ਕੰਧ ਦੇ ਨਾਲ ਨਾਲ ਪਾਣੀ ਜਿਹੜਾ ਆ ਰਿਹਾ।
ਤਕਰੀਬਨ ਸੱਤ ਸਾਲ ਪਹਿਲਾਂ ਦਾ Ac ਹੈ, ਤੇ ਕੂਲਿੰਗ ਜਿਹੜੀ ਹੈ ਨਾ, ਗੈਸ ਦੀ ਪ੍ਰੋਬਲਮ ਨਹੀਂ ਹੈਗੀ, ਤੇ ਕੂਲਿੰਗ ਬਹੁਤ ਇਹਦੀ ਲੋ ਹੋ ਚੁੱਕੀ ਹੈ। ਹੁਣ ਆਪਾਂ ਇਹਦੀ ਇੱਕ ਵਾਰੀ ਨਾ ਗੈਸ ਕਰਾਂਗੇ ਸਟੋਰ। ਰਿਟਰਨ ਜਿਹੜੀ ਆ ਉਹ ਬਹੁਤ ਜ਼ਿਆਦਾ ਆਈ ਹੋਈ ਆ। ਗੈਸ ਸਟੋਰ ਕਰਕੇ ਇਨਡੋਰ ਆਪਾਂ ਦਾ ਥੱਲੇ ਲਾਵਾਂਗੇ। ਬਾਈ ਕਹਿੰਦਾ ਵੀ ਪੂਰਾ ਨਾ ਸਾਹ 'ਚ ਲੈ ਲੈ ਕੇ ਚੱਲਦਾ Ac ਦੀ ਕੂਲਿੰਗ ਇੰਨੀ ਜ਼ਿਆਦਾ ਵਧੀਆ ਨਹੀਂ ਹੈਗੀ।
ਹੁਣ ਆਪਾਂ ਪਹੁੰਚੇ ਆ ਰੂਮ ਦੇ ਵਿੱਚ, ਤੇ ਇਨਡੋਰ ਯੂਨਿਟ ਦੇ ਨਟ ਖੋਲ੍ਹ ਕੇ ਤੇ ਆਪਾਂ ਇਹਨੂੰ ਥੱਲੇ ਉਤਾਰ ਲਿਆ ਤੇ ਬਾਹਰ ਲੈ ਗਏ ਆ ਜਿੱਥੇ ਪਾਣੀ ਤੇ ਲਾਈਟ ਦਾ ਪ੍ਰਬੰਧ ਹੈਗਾ। ਤੇ ਇਨਡੋਰ ਦੇ ਕਵਰ ਤਾਂ ਆਪਾਂ ਪਹਿਲਾਂ ਲਾਏ, ਤੇ ਹੁਣ ਆਪਾਂ ਇਨਡੋਰ ਯੂਨਿਟ ਦਾ ਕੋਇਲ ਵਿੱਚੋਂ ਅਲੱਗ ਕਰਾਂਗੇ ਕੈਬਨਿਟ ਦੇ ਵਿੱਚੋਂ। ਤੇ ਜਿਹੜੇ ਫਲੇਅਰ ਨਟ ਇਹਨਾਂ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਟੇਪ ਕਰ ਲਈ ਤਾਂ ਜੋ ਸਰਵਿਸ ਕਰਦੇ ਇਹਦੇ ਵਿੱਚ ਪਾਣੀ ਨਾ ਪੈ ਸਕੇ। ਤੇ ਇੰਨੇ ਟਾਈਮ ਨੂੰ ਵੀਰ ਆਪਣੇ ਵਾਸਤੇ ਚਾਹ ਲੈ ਕੇ ਆ ਗਿਆ। ਗਰਮਾ ਗਰਮ ਚਾਹ ਪੀਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ Ac ਨੂੰ ਖੋਲ੍ਹਣਾ ਸ਼ੁਰੂ ਕਰ ਦਿੱਤਾ, ਤੇ ਇਹਦੀ ਜਿਹੜੀ ਪੀ ਸੀ ਬੀ ਆ ਉਹਨੂੰ ਖੋਲ੍ਹ ਕੇ ਆਪਾਂ ਸਾਈਡ ਤੇ ਕਰ ਲਿਆ, ਤੇ ਹੁਣ ਇਕੱਲੇ ਇਕੱਲੇ ਪਾਰਟ ਇਹਦੇ ਵੱਖਰੇ ਵੱਖਰੇ ਕਰਾਂਗੇ।
ਹੁਣ ਆਪਾਂ ਕੈਬਨਟ ਦੇ ਵਿੱਚੋਂ ਇਹਦਾ ਕੂਲਿੰਗ ਕੋਇਲ ਜਿਹੜਾ ਉਹ ਅਲੱਗ ਕਰ ਲਿਆ ਹੈਗਾ। ਕੂਲਿੰਗ ਕੋਇਲ ਦੇ ਹੇਠਲੇ ਬੰਨੇ ਬਹੁਤ ਜ਼ਿਆਦਾ ਬਰੀਕ ਬਰੀਕ ਡਸਟ ਜਿਹੜੀ ਆ ਕੂਲਿੰਗ ਦੇ ਵਿੱਚ ਫਾਲਟ ਪਾ ਰਹੀ ਸੀ। ਤੇ ਆਹ ਤੁਸੀਂ ਵੇਖੋ ਜਿੰਨੇ ਬਰੀਕ ਬਰੀਕ ਕਣ ਦੇਖਣ ਨੂੰ ਇੰਨੇ ਜ਼ਿਆਦਾ ਕੈਮਰੇ ਦੇ ਵਿੱਚ ਨਜ਼ਰ ਨਹੀਂ ਆ ਰਹੇਗੇ, ਪਰ ਕੂਲਿੰਗ ਦਾ ਇਹਦੇ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਸੀ। ਤੇ ਆਹ ਵੇਖੋ ਤੁਸੀਂ ਬਲੋਰ, ਤੇ ਬਲੋਰ ਦੀਆਂ ਜਿਹੜੀਆਂ ਟਰੇਆਂ ਨੇ ਕਿੰਨੀ ਜ਼ਿਆਦਾ ਗਾਰ ਦੇ ਨਾਲ ਭਰੀਆਂ ਪਈਆਂ, ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਇਹੀ ਹਵਾ ਜੇਕਰ ਆਪਾਂ ਏਸੀ ਦੀ ਲੈਂਦੇ ਹਾਂ, ਇਹਦੇ ਵਿੱਚੋਂ ਗੰਦਗੀ ਦੇ ਵਿੱਚੋਂ ਹਵਾ ਲੰਘ ਕੇ ਆਵੇਗੀ ਤੇ ਆਪਣੀ ਬੋਡੀ ਦਾ ਵੀ ਨੁਕਸਾਨ ਕਰੇਗੀ। ਇਸ ਕਰਕੇ ਏਸੀ ਨੂੰ ਤਿੰਨ ਚਾਰ ਸਾਲ ਬਾਅਦ ਨਾ ਇਹਨੂੰ ਉਤਾਰ ਕੇ ਸਰਵਿਸ ਜ਼ਰੂਰ ਕਰਵਾਇਆ ਕਰੋ। ਇਹ ਨੁਕਸਾਨ ਜਿਹੜਾ ਆਪਣੇ ਸਰੀਰ ਵਾਸਤੇ ਵੀ ਹਾਨੀਕਾਰਕ ਹੋਣ ਵਾਲਾ ਹੈ। ਡਸਟ ਨਾਲ ਨਾ ਬਲੋਰ ਦਾ ਰੰਗ ਵੇਖੋ ਵੀ ਕੀ ਹਾਲ ਬਣਿਆ ਪਿਆ, ਤੇ ਜਦੋਂ ਇਹਨੂੰ ਆਪਾਂ ਸਾਫ਼ ਕਰਾਂਗੇ ਤੇ ਉਦੋਂ ਇਹਦਾ ਰੰਗ ਵੇਖਿਆ ਜੇ, ਕਿਉਂਕਿ ਇਹ ਜਿਹੜੀਆਂ ਫਿੰਸ ਨੇ ਜਿਹਦੇ ਵਿੱਚ ਹਵਾ ਆਉਣੀ ਹੁੰਦੀ ਨਾ, ਉਹ ਬਿਲਕੁਲ ਡਸਟ ਦੇ ਨਾਲ ਭਰ ਚੁੱਕੀ ਆ ਤੇ ਹਵਾ ਤਾਂ ਵੀ ਜਿਹੜੀ ਇਹਦੀ ਰੁਕ ਰੁਕ ਕੇ ਆਉਣ ਲੱਗ ਪੈਂਦੀ ਹੈ। ਹੁਣ ਆਪਾਂ ਏਸੀ ਦੇ ਸਾਰੇ ਪਾਰਟ ਚੰਗੀ ਤਰ੍ਹਾਂ ਵਾਸ਼ ਕਰ ਰਹੇ ਹਾਂ ਤੇ ਬਲੋਰ ਦੀ ਵੀ ਪਹਿਲਾਂ ਸਫਾਈ ਕਰਨਾ ਸ਼ੁਰੂ ਕਰ ਦਿੱਤੀ ਹੈ। ਜਿਵੇਂ ਜਿਵੇਂ ਇਹਦੇ ਵਿੱਚ ਵਾਸ਼ਿੰਗ ਹੋ ਰਹੀ ਹੈ, ਉਵੇਂ ਉਵੇਂ ਹਰ ਇੱਕ ਪਾਰਟ ਜਿਹੜਾ ਨਿਖਰਦਾ ਨਜ਼ਰ ਆ ਰਿਹਾ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਜਿਹੜੀਆਂ ਆਹ ਕੂਲਿੰਗ ਵਾਲੀਆਂ ਜਿਹੜੀਆਂ ਪਾਣੀ ਨਿਕਲਣ ਵਾਲੀਆਂ ਟਰੇਆਂ ਨੇ, ਉਹਨਾਂ ਦੇ ਵਿੱਚ ਵੇਖੋ ਕਿਵੇਂ ਡਸਟ ਜੰਮੀ ਹੋਈ ਤੇ ਕਿਵੇਂ ਬਾਹਰ ਨਿਕਲਦੀ ਪਈ ਹੈ। ਇਹ ਜਿਹੜੀਆਂ ਚੀਜ਼ਾਂ ਆਪਣੇ ਵਾਸਤੇ ਖਤਰਨਾਕ ਹੈ। ਜਦੋਂ ਏਸੀ ਦੇ ਵਿੱਚ ਇੱਦਾਂ ਦੀ ਗਾਰ ਪਈ ਹੁੰਦੀ ਹੈ ਤੇ ਪਾਣੀ ਹਵਾ ਵਿੱਚੋਂ ਦੀ ਆਉਂਦੀ ਹੈ ਤੇ ਉਹ ਨੁਕਸਾਨ ਕਰਦੀ ਹੈ। ਥੱਲੇ ਦੇਖੋ ਫਰਸ਼ ਦਾ ਕੀ ਹਾਲ ਬਣਦਾ ਪਿਆ। ਹੁਣ ਕੋਇਲ ਨੂੰ ਸਾਫ਼ ਕਰਦੇ ਪਏ ਤੇ ਕੋਇਲ ਦੇ ਵਿੱਚ ਵੀ ਬਹੁਤ ਜ਼ਿਆਦਾ ਡਸਟ ਨਿਕਲਦੀ ਪਈ ਹੈ। ਇਹ ਜਦੋਂ ਆਪਾਂ ਏਸੀ ਦੀ ਸਰਵਿਸ ਕਰਦੇ ਆ ਨਾ, ਤੇ ਕਈ ਵੀਰ ਕਹਿੰਦੇ ਆ ਵੀ ਕਿੰਨੇ ਕੁ ਟਾਈਮ ਦੇ ਵਿੱਚ ਸਰਵਿਸ ਕਰ ਲੈਂਦੇ ਹੋ। ਮੈਂ ਕਿਹਾ ਬਾਈ ਜੀ ਆਪਣਾ ਤਕਰੀਬਨ ਲਗਭਗ ਚਾਰ ਘੰਟੇ ਦਾ ਪ੍ਰੋਸੈਸ ਹੁੰਦਾ, ਇਸ ਤੋਂ ਵੱਧ ਵੀ ਟਾਈਮ ਲੱਗ ਜਾਂਦਾ ਜੇ ਲੰਮਾ ਸਫ਼ਰ ਹੋਵੇ ਤੇ ਉਸ ਤੋਂ ਵੀ ਜ਼ਿਆਦਾ, ਕਿਉਂਕਿ ਤਿੰਨ ਤਿੰਨ ਘੰਟੇ ਆਉਣ ਤੇ ਤਿੰਨ ਤਿੰਨ ਘੰਟੇ ਜਾਣ ਤੇ, ਤੇ ਸਾਰੇ ਦਿਨ ਦੇ ਵਿੱਚ ਇੱਕ ਏਸੀ ਹੀ ਹੁੰਦਾ ਜੇਕਰ ਆਪਾਂ ਟਾਈਮ ਨਾਲ ਚੱਲੀਏ। ਤੇ ਇੱਕ ਦਿਨ ਇੱਕ ਕਸਟਮਰ ਦਾ, ਯਾਨੀ ਕਿ ਕਾਫੀ ਓਲਡ ਏਜ ਦੇ ਸੀਗੇ, ਉਹਨਾਂ ਦਾ ਫੋਨ ਆਇਆ ਤੇ ਕਹਿੰਦੇ ਆਪਾਂ ਏਸੀ ਸਰਵਿਸ ਕਰਾਉਣਾ। ਮੈਂ ਕਿਹਾ ਬਾਈ ਜੀ ਏਸੀ ਸਰਵਿਸ ਕਰਾਉਣਾ ਪਰ ਖਰਚਾ ਤੁਹਾਡਾ ਇੰਨਾ ਆਊਗਾ। ਤੇ ਉਹ ਕਹਿੰਦੇ ਵੀ ਬਾਈ ਜੀ ਇੰਨਾ ਖਰਚਾ। ਮੈਂ ਕਿਹਾ ਮੈਂ ਇੰਨੀ ਦੂਰੋਂ ਚੱਲ ਕੇ ਵੀ ਆਉਣਾ ਤੇ ਆਪਾਂ ਨੂੰ ਏਸੀ ਸਰਵਿਸ ਕਰਨ 'ਤੇ ਵੀ ਟਾਈਮ ਕਾਫੀ ਲੱਗ ਜਾਣਾ। ਮੈਂ ਕਿਹਾ ਘੱਟੋ ਘੱਟ ਚਾਰ ਘੰਟਿਆਂ ਦਾ ਆਪਣਾ ਪ੍ਰੋਸੈਸ ਏਸੀ ਸਰਵਿਸ ਕਰਨ ਦਾ। ਤੇ ਉਹ ਕਹਿੰਦੇ ਬਾਈ ਜੀ ਵੀਡੀਓ ਤਾਂ ਤੁਹਾਡੀ ਸੱਤ ਅੱਠ ਮਿੰਟ ਦੀ ਹੁੰਦੀ ਹੈ ਤੇ ਸੱਤਾਂ ਅੱਠਾਂ ਮਿੰਟਾਂ 'ਚ ਤੁਸੀਂ ਕਰ ਲੈਂਦੇ ਜੇ, ਵੱਧ ਤੋਂ ਵੱਧ ਘੰਟਾ ਲਾ ਲਓਗੇ। ਮੈਂ ਕਿਹਾ ਜੇ ਆਪਾਂ ਚਾਰਾਂ ਘੰਟਿਆਂ ਦੀ ਵੀਡੀਓ ਬਣਾਉਣ ਲੱਗ ਪਈਏ ਨਾ, ਤੇ ਫਿਰ ਕੋਈ ਇੰਨੀ ਲੰਮੀ ਵੀਡੀਓ ਵਿਹਲਾ ਹੈ ਨਹੀਂ ਕੋਈ ਵੇਖ ਲਵੇ। ਇਸ ਕਰਕੇ ਇਸ ਚੀਜ਼ ਦੀ ਗਲਤਫਹਿਮੀ ਦੇ ਵਿੱਚ ਨਾ ਰਹਿਣਾ ਕਿ ਇੰਨੀ ਜਲਦੀ ਏਸੀ ਸਰਵਿਸ ਹੋ ਜਾਂਦਾ, ਕਿਉਂ ਮੇਨ ਮੇਨ ਆਪਾਂ ਤੁਹਾਨੂੰ ਦਿਖਾਈਦਾ, ਉਹ ਵੀ ਕੱਟ ਕੱਟ ਕੇ ਸੀਨ ਬਣਾ ਕੇ।
ਚੁੱਕੇ ਹਾਂ ਛੱਤ ਤੇ, ਤੇ ਛੱਤ ਦੇ ਉੱਪਰ ਆਪਾਂ ਲਾ ਦਿੱਤਾ ਵਾਸ਼ਰ ਫਿੱਟ ਕਰਤਾ ਤੇ ਆਊਟਡੋਰ ਦੇ ਕਵਰ ਖੋਲ ਰਹੇ ਹਾਂ ਤੇ ਇਹਦੀ ਫੈਨ ਵਾਲੀ ਮੋਟਰ ਵੀ ਵੱਖਰੀ ਕਰ ਦਾਂਗੇ। ਕੋਇਲ ਤਾਂ ਅਲੱਗ ਕਰ ਹੀ ਲਿਆ, ਕਵਰ ਜਿਹੜੇ ਇਹਦੇ ਉੱਪਰ ਵਾਲੇ ਉਤਾਰਦੇ ਆ, ਫਿਰ ਬਲੋਰ ਮੋਟਰ ਸਾਈਡ ਤੇ ਕਰਾਂਗੇ। ਇਸ ਤਰ੍ਹਾਂ ਵੀ ਪੈ ਰਿਹਾ।
ਆਊਟਡੋਰ ਤੇ ਵੀ ਸਾਰੇ ਪਾਰਟ ਆਪਾਂ ਖੋਲ ਕੇ ਵੱਖਰੇ ਵੱਖਰੇ ਕਰ ਦਿੱਤੇ, ਫੈਨ ਮੋਟਰ ਵੀ ਸਾਈਡ ਤੇ ਕਰਤੀ, ਕਵਰ ਵੀ ਸਾਈਡ ਤੇ ਕਰ ਦਿੱਤੇ। ਤੇ ਹੁਣ ਤੁਸੀਂ ਵੇਖੋ ਵੀ ਕੋਇਲ ਦੀਆਂ ਫਿੰਸ ਦੇ ਵਿੱਚ ਕਿੰਨੀ ਜ਼ਿਆਦਾ ਡਸਟ ਜੰਮੀ ਹੋਈ ਹੈ। ਤੇ ਵੀਰ ਕਹਿੰਦਾ ਜਦੋਂ ਮੈਂ ਅੱਗੇ ਸਰਵਿਸ ਕਰਵਾਉਣਾ ਸੀ ਨਾ, ਤੇ ਆਊਟਡੋਰ ਦੇ ਕਵਰ ਵੀ ਨਹੀਂ ਸੀ ਖੋਲਦੇ, ਉਸੇ ਤਰ੍ਹਾਂ ਪਾਣੀ ਮਾਰ ਦਿੰਦੇ ਸੀ। ਚੰਗੀ ਤਰ੍ਹਾਂ ਵਾਸ਼ਿੰਗ ਕਰਾਂਗੇ ਕੋਇਲ ਦੇ ਵਿੱਚ ਤੇ ਥੱਲੇ ਬੇਸ ਦੇ ਵਿੱਚ ਦੇਖੋ ਵੀ ਕਿੰਨਾ ਜ਼ਿਆਦਾ ਮਟੀਰੀਅਲ ਜੰਮਿਆ ਪਿਆ। ਵਾਸ਼ਰ ਨੂੰ ਆਪਾਂ ਕਰ ਲਿਆ ਔਨ ਤੇ ਹੁਣ ਇਹਦੇ ਵਿੱਚੋਂ ਡਸਟ ਕੱਢ ਰਹੇ ਹੈਗੇ ਆ। ਡਸਟ ਤੁਸੀਂ ਵੇਖਿਆ ਜਾਵੇ ਕਿੰਨੇ ਜ਼ਿਆਦਾ ਗਾਰ ਨਿਕਲਦੀ ਪਈ ਆ। ਤੇ ਆ ਕੰਪਰੈਸ਼ਰ ਵਾਲੀ ਸਾਈਡ ਤੋਂ ਆਪਾਂ ਸਾਫ਼ ਕਰਤਾ ਤੇ ਕੋਇਲ ਵੇਖੋ, ਜਿਵੇਂ ਜਿਵੇਂ ਕੋਇਲ ਦੇ ਉੱਪਰ ਪਾਣੀ ਵੱਜਦਾ ਪਿਆ, ਉਵੇਂ ਥੱਲੇ ਬੰਨੇ ਬੇਸ ਦੇ ਵਿੱਚ ਵੇਖੋ ਕਿੰਨੀ ਮਿੱਟੀ ਇਕੱਠੀ ਹੋ ਕੇ ਜਾ ਰਹੀ ਹੈ। ਇਹ ਕਾਰਨ ਇਹੀ ਹੁੰਦਾ ਵੀ ਜਦੋਂ ਆਪਾਂ ਉਤਲੇ ਬੰਨੇ ਆਊਟਡੋਰ ਨੂੰ ਚੰਗੀ ਤਰ੍ਹਾਂ ਖੋਲ ਕੇ ਪਾਣੀ ਨਹੀਂ ਨਾ ਮਾਰਦੇ, ਤੇ ਉਦੋਂ ਜਿਹੜੀ ਇਹ ਡਸਟ ਹੌਲੀ ਹੌਲੀ ਵਿੱਚ ਜੰਮਣਾ ਸ਼ੁਰੂ ਹੋ ਜਾਂਦੀ ਤੇ ਜਿਹੜੇ ਏਸੀ ਦੇ ਅੰਪੇਅਰ ਉਹ ਵਧਣੇ ਸ਼ੁਰੂ ਹੋ ਜਾਂਦੇ ਆ। ਜਿਹੜੀ ਲਾਈਟ ਦੀ ਬਚਤ ਵੀ ਨਾ, ਚੰਗੀ ਸਰਵਿਸ ਕੀਤੀ ਹੋਵੇ ਤੇ ਲਾਈਟ ਦੀ ਬਚਤ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਆ। ਤੇ ਇਹਦੇ ਕਾਰਨ ਕੀ ਕੰਪਰੈਸ਼ਰ ਵੀ ਜਿਹੜਾ ਟ੍ਰਿਪ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਵੇਖੋ ਵੀ ਉਹੀ ਏਸੀ ਹੈ ਨਾ, ਕਿੰਨਾ ਗੋਰਾ ਚਿੱਟਾ ਨਿਕਲ ਆਇਆ। ਏਸੀ ਦੇ ਆਊਟਡੋਰ ਦੀ ਸਰਵਿਸ ਦਾ ਵੀ ਕੰਮ ਕੰਪਲੀਟ ਹੋ ਚੁੱਕਾ ਤੇ ਹੁਣ ਆਪਾਂ ਇਹਦਾ ਉੱਪਰ ਵਾਲਾ ਟੌਪ ਕਵਰ ਲਗਾ ਰਹੇ ਤੇ ਇੱਧਰ ਚੱਲਦਾ ਪਿਆ ਆਪਣਾ ਵੈਕਿਊਮ, ਕਿਉਂਕਿ ਵੈਕਿਊਮ ਨਾਲ ਹੀ ਚਲਾ ਦਈਦਾ ਜਿਹੜਾ ਟਾਈਮ ਦੀ ਬਚਤ ਹੋ ਜਾਵੇ। ਤੇ ਲਗਭਗ ਅੱਧਾ ਘੰਟਾ ਆਪਾਂ ਇਹਨੂੰ ਵੈਕਿਊਮ ਵੀ ਕਰਵਾ ਰਹੇ ਹੈਗੇ ਆ। ਵੈਕਿਊਮ ਕਰਵਾਉਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਦੀ ਗੈਸ ਨੂੰ ਅਨਲੌਕ ਕਰ ਦਿੱਤਾ ਤੇ ਪਹੁੰਚ ਗਏ ਥੱਲੇ ਇਨਡੋਰ ਦੇ ਕੋਲ। ਤੇ ਇਧਰਲੇ ਬੰਨੇ ਫਲੇਅਰ ਨਟਾਂ ਦੇ ਉੱਪਰ ਝੱਗ ਲਗਾ ਕੇ ਆਪਾਂ ਲੀਕੇਜ ਇਹਦੀ ਕਨਫਰਮ ਕਰ ਰਹੇ ਹਾਂ। ਲੀਕੇਜ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਇਧਰਲੇ ਬੰਨੇ ਆਪਾਂ ਇਹਦੇ ਉੱਪਰਲੇ ਬੰਨੇ ਚੰਗੀ ਤਰ੍ਹਾਂ ਪਾਈਪ ਦੇ ਉੱਪਰ ਟੇਪ ਕਰ ਦਿੱਤੀ ਤੇ ਪਾਣੀ ਵੀ ਆਪਾਂ ਪਾ ਕੇ ਵੇਖ ਲੈਂਦੇ ਹਾਂ। ਕਈ ਵਾਰੀ ਕੀ ਹੁੰਦਾ ਵੀ ਪਾਣੀ ਆਪਾਂ ਚੈੱਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਦੇ ਵਿੱਚ ਦਿੱਕਤ ਆ ਜਾਂਦੀ। ਇਸ ਕਰਕੇ ਦੂਰ ਦਾ ਸਫ਼ਰ ਹੁੰਦਾ ਤੇ ਆਪਾਂ ਕਿਸੇ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਨਹੀਂ ਕਰਦੇ। ਪਾਣੀ ਦਾ ਵੀ ਪ੍ਰੈਸ਼ਰ ਜਿਹੜਾ ਉਹ ਬਿਲਕੁਲ ਪਾਣੀ ਬਾਹਰ ਜਾ ਰਿਹਾ ਹੈਗਾ, ਜਿੰਨਾ ਵੀ ਆਪਾਂ ਜੱਗ ਭਰ ਕੇ ਪਾਣੀ ਪਾਇਆ ਤੇ ਪਾਣੀ ਬਿਲਕੁਲ ਕਿਤੇ ਵੀ ਨਹੀਂ ਰੁਕ ਰਿਹਾ। ਪਹਿਲਾਂ ਇਹੀ ਪ੍ਰੋਬਲਮ ਆਉਂਦੀ ਸੀ ਕਿ ਪਾਣੀ ਵੀ ਏਸੀ ਦੇ ਵਿੱਚੋਂ ਟਪਕਦਾ ਸੀ। A to Z ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਖਰਕਾਰ ਆਪਾਂ ਏਸੀ ਨੂੰ ਔਨ ਕਰ ਦਿੱਤਾ ਤੇ ਏਸੀ ਦੀ ਵੇਖੋ ਸ਼ਾਈਨਿੰਗ, ਕਿੰਨਾ ਜ਼ਿਆਦਾ ਏਸੀ ਸੋਹਣਾ ਲੱਗਦਾ ਪਿਆ। ਕਮਰੇ ਦੇ ਵਿੱਚ ਲੱਗਾ ਏਸੀ ਵੀ ਜੱਚਦਾ ਪਿਆ। ਗੱਲ ਹੁਣ ਹਵਾ ਦੇ ਫਲੋ ਦੀ ਕਰਦੇ ਹੈਗੇ ਆ। ਫੈਨ ਵੇਖੋ ਤੁਸੀਂ ਬੰਦ ਹੈ ਛੱਤ ਵਾਲਾ ਤੇ ਇਧਰਲੇ ਬੰਨੇ ਸਾਹਮਣੇ ਦੀਵਾਰ ਤੇ ਪਿਆ ਕੱਪੜਾ ਵੀ ਪੂਰਾ ਹਵਾ ਦੇ ਵਿੱਚ ਝੂਲਦਾ ਪਿਆ। ਬੈੱਡ ਸ਼ੀਟ ਵੀ ਦੇਖੋ ਹਵਾ ਦੇ ਨਾਲ ਪੂਰੀ ਹਿਲਦੀ ਪਈ ਹੈ। ਹਵਾ ਦਾ ਫਲੋ ਪੂਰਾ ਵੱਧ ਚੁੱਕਾ ਤੇ ਏਸੀ ਚੱਲਦਾ ਪਿਆ ਤੇ ਕੂਲਿੰਗ ਦਾ ਪਾਣੀ ਵੀ ਬਾਹਰ ਆ ਰਿਹਾ। ਜੇਕਰ ਇਹ ਵੀਡੀਓ ਚੰਗੀ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।